6 ਮਹੀਨੇ ਉਹਨਾਂ ਦੀ ਜ਼ਮਾਨਤ ਨਹੀਂ ਹੋਵੇਗੀ, ਜੁਰਮਾਨਾ ਅੱਡ ਹੋਵੇਗਾ। So this is my clear message, ਜਿਹੜਾ ਵੀ ਬੰਦਾ ਵਾਇਲੈਂਸ ਕਰਦਾ।
ਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਫਗਵਾੜਾ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੋ ਸਾਨੂੰ ਦੈਨਿਕ ਪੰਜਾਬੀ ਜਾਗਰਣ ਨੇ ਸਾਨੂੰ ਇੱਥੇ ਮੰਚ ਤੇ ਬੁਲਾਇਆ ਔਰ ਸਨਮਾਨ ਦਿੱਤਾ।
ਸ਼ਹਿਰ ਦੇ ਪ੍ਰਸਿੱਧ ਗੁਰੂ ਨਾਨਕ ਇਲੈਕਟ੍ਰੋ ਹੋਮਿਓਪੈਥਿਕ, ਹੁਸ਼ਿਆਰਪੁਰ ਰੋਡ, ਫਗਵਾੜਾ ਦੇ ਡਾਕਟਰ ਭਰਾਵਾਂ ਨੇ ਫਗਵਾੜਾ ਸ਼ਹਿਰ ਦਾ ਮਾਣ ਵਧਾਇਆ ਹੈ। ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਉਹਨਾਂ ਨੂੰ ਡਾਕਟਰ ਅਚੀਵਰ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਪੰਜਾਬੀ ਜਾਗਰਣ ਅਖਬਾਰ ਵੱਲੋਂ ਬਿਹਤਰੀਨ ਸੇਵਾਵਾਂ ਨਿਭਾਉਣ ਵਾਲੇ ਪੰਜਾਬ ਦੇ ਪ੍ਰਮੁੱਖ 31 ਡਾਕਟਰਾਂ ਨੂੰ ਸਨਮਾਨਿਤ ਕਰਨ ਲਈ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਹੋਟਲ ਨੋਵੋਟਲ ਚੰਡੀਗੜ੍ਹ ਵਿਖੇ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਸੈਰ ਸਪਾਟਾ ਤੇ ਸੱਭਿਆਚਾਰ ਸੂਬਾ ਸਲਾਹਕਾਰ ਦੀਪਕ ਬਾਲੀ ਸ਼ਾਮਿਲ ਹੋਏ। ਅਦਾਰਾ ਦੈਨਿਕ ਜਾਗਰਣ ਅਤੇ ਪੰਜਾਬੀ ਜਾਗਰਣ ਦੇ ਸੀਜੀਐਮ ਗ੍ਰੇਟਰ ਨੋਇਡਾ ਮੋਹਿੰਦਰ ਕੁਮਾਰ ਅਤੇ ਪੰਜਾਬੀ ਜਾਗਰਣ ਦੇ ਸੰਪਾਦਕ ਸਰਦਾਰ ਬਰਿੰਦਰ ਸਿੰਘ ਵਾਲੀਆ ਵੱਲੋਂ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਪੂਰੇ ਪੰਜਾਬ ਤੋਂ 31 ਪ੍ਰਮੁੱਖ ਵਿਸ਼ੇਸ਼ ਸੇਵਾਵਾਂ ਨਿਭਾਉਣ ਵਾਲੇ ਡਾਕਟਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਨਿਵਾਜਿਆ ਗਿਆ, ਜਿਨ੍ਹਾਂ ਵਿੱਚ ਫਗਵਾੜਾ ਸ਼ਹਿਰ ਦੇ ਪ੍ਰਸਿੱਧ ਗੁਰੂ ਨਾਨਕ ਇਲੈਕਟ੍ਰੋ ਹੋਮਿਓਪੈਥਿਕ ਦੇ ਮੁਖੀ ਤਜਿੰਦਰ ਸਿੰਘ ਪ੍ਰਹਾਰ ਅਤੇ ਜਤਿੰਦਰ ਸਿੰਘ ਪ੍ਰਹਾਰ ਨੂੰ ਵੀ ਯਾਦਗਾਰੀ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਬੋਲਦਿਆਂ ਤਜਿੰਦਰ ਸਿੰਘ ਪ੍ਰਹਾਰ ਅਤੇ ਜਤਿੰਦਰ ਸਿੰਘ ਪ੍ਰਹਾਰ ਨੇ ਕਿਹਾ ਕਿ ਇਹ ਸਮਾਂ ਫਗਵਾੜਾ ਵਾਸੀਆਂ ਲਈ ਮਾਣ ਦਾ ਸਮਾਂ ਹੈ, ਕਿਉਂਕਿ ਪੂਰੇ ਫਗਵਾੜਾ ਸ਼ਹਿਰ ਦੇ ਡਾਕਟਰਾਂ ਵਿੱਚੋਂ ਉਹਨਾਂ ਨੂੰ ਐਡੇ ਵੱਡੇ ਅਦਾਰੇ ਵੱਲੋਂ ਸਨਮਾਨਿਤ ਕਰਨਾ ਸੱਚਮੁੱਚ ਹੀ ਸਨਮਾਨਜਨਕ ਪਲ ਹਨ। ਉਹਨਾਂ ਨੇ ਪੰਜਾਬੀ ਜਾਗਰਣ ਦੇ ਸਮੂਹ ਉੱਚ ਅਧਿਕਾਰੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਤੇ ਮੈਂ ਉਮੀਦ ਕਰਦਾ ਕਿ ਬਾਕੀ ਦੇ ਜਿਹੜੇ ਸਾਰੇ ਮੀਡੀਆ ਵਾਲੇ ਆ, ਉਹ ਵੀ ਇਸ ਗੱਲ ਦਾ ਧਿਆਨ ਰੱਖਣਗੇ ਔਰ ਜਾਗਰਣ ਉਚੇਚੇ ਤੌਰ ਦੇ ਉੱਤੇ ਉਸ ਡਾਕਟਰ ਦਾ ਜਿਹੜਾ ਵਰਸ਼ਨ ਹੈ, ਉਹਨੂੰ ਪ੍ਰੋਮੀਨੈਂਟਲੀ ਡਿਸਪਲੇ ਕਰੇਗਾ, ਕਿਉਂਕਿ ਇੱਕ ਵਾਰੀ ਜਦੋਂ ਸਟੋਰੀ ਚਲੀ ਗਈ ਕਿ ਇਸ ਹਸਪਤਾਲ ਦੇ ਵਿੱਚ ਡਾਕਟਰ ਦੀ ਡੈਥ ਹੋ ਗਈ ਤੇ ਕਈ ਵਾਰੀ ਬਹੁਤ ਜ਼ਿਆਦਾ। ਔਰ ਦੂਜੀ ਗੱਲ ਹੈ ਜਿਹੜੀ ਵਾਇਲੈਂਸ ਅਗੇਂਸਟ ਡਾਕਟਰ, ਚਾਹੇ ਡਾਕਟਰ ਪ੍ਰਾਈਵੇਟ ਹੋਣ ਜਾਂ ਗਵਰਨਮੈਂਟ ਹੋਣ, doctor is a doctor. ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ, sometime in a critical condition the doctor has to take a very difficult decision and patient the it's a question of life and death. ਤੇ ਉਸ ਵੇਲੇ ਡਾਕਟਰ ਨੇ he has to use various options. ਤੇ ਜੇ ਉਹਨੂੰ ਇਹ ਟੈਨਸ਼ਨ ਹੋਏਗਾ ਕਿ ਬਾਹਰ ਕਰਾਊਡ ਵੇਟ ਕਰਦੀ ਆ ਤੇ ਜੇ ਪੇਸ਼ੈਂਟ ਬਾਈ ਚਾਂਸ ਮੈਂ if I don't succeed in saving the patient, what will happen to me? ਤਾਂ naturally doctors are under stress. ਤੇ ਇਹਦੇ ਬਾਰੇ ਮੈਂ ਇੱਕ ਤੁਹਾਡੇ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ, I hope you will highlight this point. ਸਾਡੇ ਪਹਿਲਾਂ ਇੱਕ ਡੇਰਾਬੱਸੀ ਦੇ ਵਿੱਚ ਹੋਇਆ ਸੀ, ਫਿਰ ਉਸ ਤੋਂ ਬਾਅਦ ਗੁਰਦਾਸਪੁਰ 'ਚ ਹੋ ਗਿਆ, ਫਿਰ ਬਲਾਚੌਰ 'ਚ ਹੋ ਗਿਆ, ਕੱਲ੍ਹ ਨਵੇਂ ਸ਼ਹਿਰ 'ਚ ਹੋ ਗਿਆ ਕਿ ਪੇਸ਼ੈਂਟਸ ਦੀ ਲੜਾਈ ਹੋਈ ਹੈ।
ਔਰ ਲੜਾਈ ਇੰਨੀ ਛੋਟੀ ਹੈ ਕਿ ਸਕੂਟਰ ਤੇ ਜਾ ਰਹੇ ਸੀ, ਕਿਤੇ ਲੱਗ ਗਿਆ ਸਕੂਟਰ ਥੋੜਾ ਜਿਹਾ, it's a bailable offence. ਤੇ ਉਹ ਦੋਨੋਂ ਪਾਰਟੀਆਂ, ਦੋਨੋਂ ਜਣੇ ਹਸਪਤਾਲ ਚ ਆਏ, ਦੋਨਾਂ ਨੇ ਆਪਣੇ ਦੋਸਤ ਬੁਲਾਏ, ਉੱਥੇ ਉਹਨਾਂ ਨੇ ਤਾਂਡਵ ਮਚਾਇਆ। ਮੈਂ ਕਿਹਾ ਦੋਨਾਂ ਨੂੰ ਅਰੈਸਟ ਕਰ ਲਓ। ਤੇ ਇਹਦੇ 'ਚ ਨਾ ਮੈਂ ਤੁਹਾਨੂੰ ਮਤਲਬ ਇਹ ਦੱਸਦੇ ਹੋਏ ਮੈਨੂੰ ਕੋਈ ਖੁਸ਼ੀ ਨਹੀਂ ਹੋ ਰਹੀ, ਬਟ ਮੈਂ ਬੜੇ, I say it with some regret ਕਿ ਜਿਹੜੇ ਚਾਰੋਂ ਪਾਰਟੀਆਂ ਸੀਗੀਆਂ, ਮੈਂ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਜਿਹੜਾ ਹੈਗਾ Prevention of Violence Against Doctors, ਉਹਦਾ ਲਾਅ ਹੈਗਾ ਆਪਣਾ 2008 ਦਾ, ਉਹ ਵਾਲਾ, ਤੇ ਜਿਹੜੀ ਤੁਸੀਂ ਜਿਹੜੇ ਸਰਕਾਰੀ ਜਿਹੜੇ ਡਾਕਟਰਸ ਆ ਉਹਨਾਂ ਨੂੰ ਆਪਣੀ ਡਿਊਟੀ ਕਰਨ ਤੋਂ ਰੋਕਿਆ, ਜਿਹੜੀਆਂ ਨਾਨ ਬੇਲੇਬਲ ਅਫੈਂਸਸ ਆ, ਚਾਰੋਂ ਕੇਸਸ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਬੰਦੇ ਜਿਨ੍ਹਾਂ ਨੇ ਹਸਪਤਾਲ ਤਾਂਡਵ ਕੀਤਾ ਸੀਗਾ, they have all been arrested under non bailable offences. 6 ਮਹੀਨੇ ਉਹਨਾਂ ਦੀ ਜ਼ਮਾਨਤ ਨਹੀਂ ਹੋਏਗੀ, ਜੁਰਮਾਨਾ ਅੱਡ ਹੋਏਗਾ। So this is my clear message, ਜਿਹੜਾ ਵੀ ਬੰਦਾ ਵਾਇਲੈਂਸ ਕਰਦਾ, ਹਾਂ, ਤੁਹਾਨੂੰ ਕੋਈ ਗ੍ਰੀਵੇਂਸ ਹੈ, ਤੁਹਾਡੇ ਕੋਲੇ ਬੜੇ ਰਿਡਰੈਸਲ ਦੇ ਮੈਕੈਨਿਜ਼ਮ ਹੈ। ਤੁਸੀਂ ਸਾਡੇ ਕੋਲੇ ਅਸੀਂ ਕਮੇਟੀਆਂ ਬਣਾਈਆਂ ਹੋਈਆਂ, ethics committee, you can lodge a complaint with the civil surgeon, with the district magistrate, you have consumer forum, you have the civil courts, you have various options. But kindly ਜਿਹੜੀ ਵਾਇਲੈਂਸ ਹੈ against in any health institution, ਚਾਹੇ ਪ੍ਰਾਪਰਟੀ ਨੂੰ ਡੈਮੇਜ ਹੋਵੇ, ਚਾਹੇ ਡਾਕਟਰ ਤੇ ਅਟੈਕ ਨਾ ਹੋਵੇ, ਉੱਥੇ ਤਾਂਡਵ ਕ੍ਰੀਏਟ ਕਰਨ, this will not be tolerated. So this is very clear message. Sir ਮੈਂ
ਸਾਰੇ ਫਾਰਮਲ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰਦਾ। ਮੈਂ ਇੱਥੇ ਆਏ ਸਾਰੇ ਜਿੰਨੇ ਵੀ ਸਾਡੇ ਮਹਿਮਾਨ ਹੈ, ਸਾਰਿਆਂ ਦਾ ਇਸ ਪ੍ਰੋਗਰਾਮ ਦੇ ਵਿੱਚ ਜਾਗਰਣ ਗਰੁੱਪ ਵੱਲੋਂ ਨਿੱਘਾ ਸਵਾਗਤ ਕਰਦਾ ਹਾਂ। ਅੱਜ ਸਾਡੇ ਵਿੱਚ ਬੜੇ ਹੀ ਖਾਸ ਮਹਿਮਾਨ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਹਨ ਤੇ ਸਾਡੇ ਗੈਸਟ ਆਫ ਆਨਰ ਦੀਪਕ ਬਾਲੀ ਜੀ ਸਾਡੇ ਵਿੱਚ। ਤੇ ਸਨਮਾਨ ਦੀ ਗੱਲ ਹੈ ਕਿ ਆਪਣਾ ਜੋ ਹੈ ਅੱਜ ਟਾਈਮ ਆਪਣੇ ਵਿੱਚੋਂ, ਬੜੇ ਰੁਝਾਵੇਂ ਵਿੱਚੋਂ ਜੋ ਹੈ ਆਪਣਾ ਸਮਾਂ ਕੱਢਿਆ ਤੇ ਸਾਡੇ ਵਿੱਚ ਅੱਜ ਸ਼ਾਮਿਲ ਹੋਏ। ਮੈਂ ਥੋੜਾ ਜਿਹਾ ਜਾਗਰਣ ਬਾਰੇ ਕੁਝ ਦੱਸਣਾ ਚਾਹੂੰਗਾ। ਜਾਗਰਣ ਗਰੁੱਪ ਜੋ ਹੈ ਦੇਸ਼ ਦਾ ਇੱਕ ਲੀਡਿੰਗ ਅਖਬਾਰ ਹੈ, ਜਿਸ ਦਾ ਕੰਮ ਸਿਰਫ ਖਬਰਾਂ ਦੇਣਾ ਹੀ ਨਹੀਂ ਹੈ, ਜੋ ਕਿ ਜੋ ਹੈ ਸਮਾਜ ਨਾਲ ਜੁੜੇ ਹੋਏ ਜਿੰਨੀ ਵੀ ਸੋਚ ਹੈ, ਹੈ ਨਾ, ਜ਼ਰੂਰਤਾਂ ਹੈ, ਜੋ ਸਮਾਜ ਦੀ ਜੋ ਭਾਵਨਾਵਾਂ ਹੈ, ਉਹਨਾਂ ਨੂੰ ਨਾਲ ਲੈ ਕੇ ਜੋ ਹੈ ਸਮਾਜ ਦੇ ਨੂੰ ਜਿੰਨੇ ਵੀ ਭਾਵਨਾਵਾਂ ਹੈ ਉਹਨਾਂ ਨੂੰ ਨਾਲ ਲੈ ਕੇ ਅੱਗੇ ਵੱਧਦਾ ਹੈ, ਹੈ ਨਾ, ਜੋ
ਇਹ ਅੱਜ ਗੱਲਬਾਤ ਕਰਨ ਲੱਗੇ ਹਾਂ ਫਗਵਾੜਾ ਦੇ ਡਾਕਟਰ ਭਰਾਵਾਂ ਦੇ ਨਾਮ ਨਾਲ ਪ੍ਰਸਿੱਧ ਡਾਕਟਰ ਤਜਿੰਦਰ ਪ੍ਰਹਾਰ ਜੀ ਤੇ ਡਾਕਟਰ ਜਤਿੰਦਰ ਪ੍ਰਹਾਰ ਜੀ, ਜਿਨ੍ਹਾਂ ਨੂੰ ਅੱਜ ਕੇ ਪੰਜਾਬੀ ਜਾਗਰਣ ਸਮੂਹ ਵੱਲੋਂ ਅਚੀਵਰ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਆਓ ਗੱਲਬਾਤ ਕਰਦੇ ਹਾਂ ਕੀ ਹੈ ਸਮਾਗਮ ਤੇ ਕਿਉਂ ਇਹਨਾਂ ਨੂੰ ਇਹ ਜਿਹੜਾ ਹੈ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਫਗਵਾੜਾ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੋ ਸਾਨੂੰ ਦੈਨਿਕ ਪੰਜਾਬੀ ਜਾਗਰਣ ਨੇ ਸਾਨੂੰ ਇੱਥੇ ਮੰਚ ਤੇ ਬੁਲਾਇਆ ਔਰ ਸਨਮਾਨ ਦਿੱਤਾ। ਤੋ ਇਸ ਕਰਕੇ ਜਿਹੜੀ ਅਸੀਂ ਸੇਵਾ ਕੀਤੀ ਹੈ ਇੰਨੇ ਲੰਮੇ ਸਮੇਂ ਤੋਂ, 2001 ਤੋਂ ਮੈਂ ਇਸ ਸੈਂਟਰ ਨੂੰ ਚਲਾ ਰਿਹਾ ਹਾਂ, ਤੋ ਜੋ ਸੇਵਾ ਲੋਕਾਂ ਦੀ ਅਸੀਂ ਕਰਦੇ ਆ ਰਹੇ ਹਾਂ, ਉਹਨੂੰ ਦੇਖਦੇ ਹੋਏ ਇਸ ਮੰਚ ਨੇ ਸਾਡੀ ਸੇਵਾ ਕੀਤੀ।
ਠੀਕ ਹੈ। ਹਾਂਜੀ ਜਤਿੰਦਰ ਪ੍ਰਹਾਰ ਜੀ, ਅੱਜ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ ਫਗਵਾੜਾ ਵਾਸੀਆਂ ਲਈ, ਜਿਨ੍ਹਾਂ ਦੀ ਤੁਸੀਂ ਹਮੇਸ਼ਾ ਸੇਵਾ ਕਰਦੇ ਆ ਰਹੇ ਹੋ। ਅੱਜ ਤੁਹਾਨੂੰ ਇੱਕ ਅਚੀਵਰ ਅਵਾਰਡ ਦੇ ਨਾਲ ਸਨਮਾਨਿਤ ਕੀਤਾ, ਕਿਹੋ ਜਿਹਾ ਲੱਗ ਰਿਹਾ?
ਪਹਿਲਾਂ ਤਾਂ ਮੈਂ ਪੰਜਾਬੀ ਜਾਗਰਣ ਤੇ ਦੈਨਿਕ ਜਾਗਰਣ ਵਾਲੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਤੁਹਾਨੂੰ। ਉਹਦਾ ਕਾਰਨ ਹੈ ਕਿ ਅਸੀਂ ਫਸਟ 2018 ਦੇ ਵਿੱਚ ਜਦੋਂ ਡੇਂਗੂ ਫੈਲਿਆ ਸੀਗਾ ਤੇ ਉਦੋਂ ਲੋਕਾਂ ਦੇ ਯਾਨੀ ਮਿਨੀਮਮ ਤਕਰੀਬਨ 50% ਜਿਹੜੇ ਪੇਸ਼ੈਂਟ ਸੀ ਕਵਰ ਕੀਤੇ ਆ। ਰਾਤ 11 11, 12 12, 1 ਵੀ ਵੱਜਦੇ ਰਹੇ ਆ ਸਾਨੂੰ, ਕਿਉਂਕਿ ਉਦੋਂ ਇੰਨਾ ਡਰ ਹੁੰਦਾ ਸੀਗਾ ਕਿ ਇਹ ਸੈੱਲ ਘੱਟ ਗਏ, ਕਿਉਂ ਲੱਖ ਤੋਂ ਵੀ ਘੱਟ ਜਾਂਦੇ ਹੁੰਦੇ ਸੀ, ਇੰਨਾ ਡਰ ਲੱਗਦਾ ਕਿ ਪਤਾ ਨਹੀਂ ਕੀ ਹੋ ਜਾਣਾ। ਤੇ ਉਦੋਂ ਅਸੀਂ ਉਸ ਤੋਂ ਬਾਅਦ ਕਰੋਨਾ ਦੇ ਵਿੱਚ ਪ੍ਰੋਬਲਮ ਆਈਆਂ, ਉਸ ਤੋਂ ਬਾਅਦ 23 ਦੇ ਵਿੱਚ ਫਿਰ ਡੇਂਗੂ ਦਾ ਰਿਹਾ। ਉਹਦੇ ਵਿੱਚ ਜਿੱਦਾਂ ਅਸੀਂ ਉਹ ਵਰਕ ਕੀਤਾ, ਉਹਨੂੰ ਦੇਖਦੇ ਹੋਏ ਪੰਜਾਬੀ ਜਾਗਰਣ ਨੇ ਸਾਡੇ ਜਿਹੜੇ ਆ ਕੇ ਮਿਲੇ ਸੀ ਕਿ ਤੁਹਾਨੂੰ ਆਹ ਚੀਜ਼ ਅਚੀਵ ਅਵਾਰਡ ਕਰਨਾ ਹੈ। ਤੇ ਉਹ ਪਹਿਲਾਂ ਤਾਂ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਇਸ ਲਈ। ਤੇ ਅੱਜ ਡਾਕਟਰ ਬਲਵੀਰ ਸਿੰਘ ਹੈਲਥ ਮਿਨਿਸਟਰ ਵੱਲੋਂ ਔਰ ਦੀਪਕ ਬਾਲੀ ਜੀ ਸੀਗੇ ਨਾਲ, ਤੇ ਬਾਕੀ ਸਾਰੀ ਜਾਗਰਣ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਤੇਜਿੰਦਰ ਭਾਜੀ, ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਪੂਰੇ ਪੰਜਾਬ ਚੋਂ 31 ਡਾਕਟਰਾਂ ਦੇ ਵਿੱਚੋਂ ਸਿਰਫ ਫਗਵਾੜੇ ਦਾ ਇੱਕ ਨਾਮਣਾ ਖੱਟਣ ਵਾਲੇ ਦੋ ਡਾਕਟਰ ਭਰਾ, ਜਿਨ੍ਹਾਂ ਨੂੰ ਕਿ ਸਨਮਾਨਿਤ ਕੀਤਾ ਗਿਆ। ਕੀ ਇਲੈਕਟ੍ਰੋਪੈਥੀ 'ਚ ਇਹੋ ਜਿਹੀ ਕਿਹੜੀਆਂ ਸੇਵਾਵਾਂ ਜਿਹੜਾ ਕਿ ਲੋਕਾਂ ਨੂੰ ਤੁਸੀਂ ਇੰਨਾ ਮਤਲਬ ਆਪਣੇ ਨਾਲ ਜੋੜਦੇ ਹੋ ਕੀ?
ਜਿਹੜੀ ਦੇਖੋ, ਇਲੈਕਟ੍ਰੋ ਹੋਮਿਓਪੈਥੀ ਇੱਕ ਵੱਖਰੀ ਸਾਇੰਸ ਹੈ, ਵੱਖਰਾ ਵਿਸ਼ਾ ਆ, ਜਿਹੜੀਆਂ ਕਿ ਇਸ ਦਵਾਈਆਂ ਤੋਂ, ਜਿਹੜੀਆਂ ਦਵਾਈਆਂ ਹੈਗੀਆਂ ਉਹ ਸਿਰਫ ਪੌਦਿਆਂ ਤੋਂ ਹੀ ਤਿਆਰ ਕੀਤੀਆਂ ਜਾਂਦੀਆਂ ਹੈ, ਹਰਬਸ ਤੋਂ ਹੀ ਤਿਆਰ ਕੀਤੀਆਂ ਜਾਂਦੀਆਂ ਹੈ, ਤਾਂ ਉਹਨਾਂ ਦੇ ਸਾਈਡ ਇਫੈਕਟਸ ਔਰ ਰੀਐਕਸ਼ਨਸ ਵਗੈਰਾ ਨਹੀਂ ਹੈਗੇ, ਤਾਂ ਜਿਹੜੀ ਕਿ ਜਲਦੀ ਤੋਂ ਜਲਦੀ ਪੇਸ਼ੈਂਟ ਨੂੰ ਰਿਕਵਰ ਕਰਨ 'ਚ ਸਾਡੀ ਮਦਦ ਕਰਦੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.